ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ ਥਾਣਾ ਲੋਪੋਕੇ, ਅਤੇ ਸੈਮੂਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ, ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ। ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੇ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਸਰ, ਮਹਿਲਾ ਦਾ ਕੀ ਰੋਲ ਹੈ ਜੀ ਇਹਦੇ ਵਿੱਚ, ਜਿਹੜੀ ਮਹਿਲਾ ਫੜੀ ਗਈ ਹੈ?
ਸਰ, ਇਹ ਇਹ ਨਹੀਂ, ਇਹ ਮਹਿਲਾ ਦੂਜੇ ਕੇ ਦੂਜੇ ਕੇ
ਹਾਂਜੀ। ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ, ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ, ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ, ਤੇ ਇਹਨਾਂ ਦੀ ਜਿਹੜੀ ਅ, ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ, ਜੋਗਾ ਸਿੰਘ ਦੀ ਪਤਨੀ ਆ। ਇਹਨਾਂ ਦਾ ਜਿਹੜਾ ਪਿੰਡ ਹੈਗਾ, ਪਿੰਡ ਗਾਗਰਮਲ, ਜਿਹੜਾ ਬਿਲਕੁਲ ਅ, ਅ, ਆਪਣੇ ਤਾਰਾਂ ਦੇ ਨਾਲ ਹੈਗਾ, ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂਹ ਸਪਲਾਈ ਕਰਦੇ ਸੀਗੇ, ਜਿਹੜੀ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੀਰੋਇਨ ਬਰਾਮਦ ਹੋਈ ਹੈਗੀ ਆ।
ਸਰ, ਕਿੰਨੀਆਂ ਦੇ ਇਹਨਾਂ ਦੇ ਵੱਲੋਂ ਸੁੱਟੀਆਂ ਗਈਆਂ ਡਰੋਨ ਰਾਹੀਂ ਜਿਹੜੀ ਆਈ ਆ ਤੇ ਕਿੰਨਾ?
ਉਹ ਉਹ ਹੁਣ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੀਰੋਇਨ ਮੰਗਾਈ ਆ ਤੇ ਕਿੱਥੇ ਕਿੱਥੇ ਦਿੱਤੀ ਆ, ਔਰ ਬੈਕਵਰਡ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ, ਉਹਨਾਂ ਨੂੰ ਖੰਗਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਦਿਲਬਾਗ ਸਿੰਘ ਜਿਹੜਾ ਦਿਲਬਾਗ ਸਿੰਘ ਜਿਹੜਾ ਪਿੰਡੇ ਥਾਣੇ ਵਾਲਾ ਕੋਈ ਹੈਗਾ, ਇਹ ਡਰੋਨ ਵਾਲੇ ਕੰਮ ਇਹ ਲੈ ਕੇ ਆ ਰਹੇ ਸੀ ਕਿ ਇਹਨਾਂ ਨੇ ਪਾਈ ਸੀ ਇਹ ਹੈ?
ਨਹੀਂ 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 ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ।
ਓਕੇ।
ਹਾਂ, ਇਹਨਾਂ ਕੋਲੋਂ ਜਿਹੜੀ ਆ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ।
ਇਹ ਇਹ ਕੋਡ ਤੇ ਜੀ?
ਹਾਂਜੀ, ਇੱਕੋ ਮੋਟਰਸਾਈਕਲ ਤੇ ਸੀ।
ਸਰ, ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਤਾਲਮੇਲ ਕਿੱਦਾਂ? ਇੱਕ ਲੋਪੋਕੇ ਥਾਣੇ ਦਾ ਪੈਂਦਾ, ਦੂਜਾ ਫਤਿਹਗੜ੍ਹ ਚੂੜੀਆਂ ਦਾ, ਤੇ ਕਿਵੇਂ ਤਾਲਮੇਲ ਸੀ ਇਹਨਾਂ ਦਾ, ਕਦੋਂ ਦਾ ਤਾਲਮੇਲ ਸੀ?
ਇਸ ਇਹ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ, ਕਿਉਂਕਿ ਤੁਹਾਨੂੰ ਦੱਸਿਆ ਵੀ ਜੀ ਕੱਲ੍ਹ ਬੰਦੇ ਨੂੰ ਫੜਿਆ ਹੈਗਾ, ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ, ਕਿੱਦਾਂ ਕਿੱਦਾਂ ਇਹ ਲਿੰਕ 'ਚ ਸੀਗੇ, ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਲਿਆਂਦੀ ਜਾਊਗੀ ਤਫਤੀਸ਼ ਦੌਰਾਨ।
ਸਰ, ਕੁਝ ਪਤਾ ਲੱਗਾ ਜੀ ਮਹਿਲਾ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ, ਜਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ, ਕਿੱਦਾਂ ਸਾਰਾ ਹੋ ਰਿਹਾ ਸੀ ਇਹ?
ਮਹਿਲਾ ਦਾ ਤੈਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ, ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਇਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ, ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਅ, ਮੁਰੱਤਬ ਕੀਤੀ ਗਈ ਆ। ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ, ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ, ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ, ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ।
ਸਰ, ਔਰਤ ਹੋਣ ਕਰਕੇ ਇਹਦੇ ਤੇ ਸ਼ੱਕ ਨਹੀਂ ਸੀ ਪੈਂਦਾ?
ਸਰ, ਇੱਕ ਸਰ ਇੱਕ ਹੋਰ ਦੱਸਿਓ ਸਰ।
ਇਸ ਤਰ੍ਹਾਂ ਦੀ ਵੀ ਗੱਲ ਕਰਦੇ ਆ।
ਨੈਚੁਰਲੀ ਹੈ ਜੀ, ਔਰਤ ਹੋਣ ਦੇ ਨਾਤੇ ਜਦੋਂ ਅ, ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜ੍ਹੀ ਜਿਹੀ ਇੱਕ ਮਤਲਬ ਕਿ ਦੇਖਦੇ ਹੈਗੇ ਵੀ ਔਰਤ ਹੈਗੀ ਹੈ, ਇਹ ਸ਼ਾਇਦ ਨਹੀਂ ਲਿਆ ਸਕਦੀ।
ਸਰ, ਇਹਦੀ ਪੰਜ ਕਿਲੋ ਹੈਰੋਇਨ ਇਹ ਮੋਟਰਸਾਈਕਲ ਤੇ ਲੈ ਕੇ ਆ ਰਹੇ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੇ ਸੀ ਪੰਜ ਕਿਲੋ?
ਜੀ, ਤੇ ਉਹਦੇ ਵਿੱਚ
ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆ ਰਹੇ ਸੀ?
ਉਹ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ।
ਇੱਕ ਸਰ ਹੋਰ ਦੱਸਿਓ ਜੀ, ਜਿਸ ਤਰ੍ਹਾਂ ਅੱਜ ਇੱਕ ਇੱਕ ਸਰ ਜਿੱਦਾਂ ਪੰਜਾਬ ਸਰਕਾਰ ਇੱਕ ਕੱਲ੍ਹ ਦੀ ਜਿੱਦਾਂ amritsar ਸ਼ਹਿਰ ਦੇ ਵਿੱਚ ਵੀ ਘਰ ਦੀ ਹੋਈ
ਫੋਨ ਵੀ ਬਰਾਮਦ ਹੋਇਆ ਜਿਹੜਾ?
ਉਹ ਜਿਹੜੀ ਜ਼ਮੀਨ ਨੂੰ ਵਰਤਦੇ ਨੇ, ਜਿਸ ਤਰ੍ਹਾਂ ਇਹੋ ਹੀ ਮਹਿਲਾ ਸੀਗੀ, ਇਹਦੀ ਜ਼ਮੀਨ ਤੇ ਹੈਰੋਇਨ ਆਉਂਦੀ, ਉਹ ਤੇ ਦੱਸ ਹੁੰਦੇ ਨੇ, ਤਾਂ ਇਸ ਦੀ ਪ੍ਰੋਵੀਜ਼ਨ ਵੀ ਹੈ ਕਿ ਜਿਹੜੀ ਜ਼ਮੀਨ ਵਰਤੀ ਜਾਂਦੀ ਹੈ, ਜਿਹੜੇ ਜਿਨ੍ਹਾਂ ਦੀ ਜ਼ਮੀਨ ਲੱਗਦੀ ਉਹ ਤਸਕਰੀ ਦਾ ਕੰਮ ਕਰਦੇ ਆ, ਉਹਨਾਂ ਖਿਲਾਫ ਵੀ ਕਾਰਵਾਈ ਇਸ ਤਰ੍ਹਾਂ ਦੀ ਉਹ ਵੀ ਜਿਹੜੀ ਜਾਇਦਾਦਾਂ ਵੇਚ ਕੀਤੀਆਂ ਪਹਿਲਾਂ ਵੀ ਨਾ, ਤਾਂ ਇਹ ਜ਼ਮੀਨ ਉੱਤੇ ਕਾਰਵਾਈ ਕੰਮ ਨਹੀਂ ਹੁੰਦੀ ਜਾਂਦੀ।
ਬਿਲਕੁਲ ਜੀ, ਇਹ ਜਿੰਨੀ ਹੀਰੋਇਨ ਇਹਨਾਂ ਕੋਲ ਮਿਲੀ ਹੈਗੀ ਆ, ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ, ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਪਰ ਜੋ ਐਜ਼ ਪਰ ਰਿਕਾਰਡ ਲੋਪੋਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ। ਹਾਂਜੀ, ਇਹਨਾਂ ਇਹ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ, ਲੇਡੀਜ਼।
ਸਰ, ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਅਹ, ਪੀਲਾ ਪੰਜਾ ਚੱਲ ਰਿਹਾ ਤੇ ਅਹ, ਅਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨੀਂ ਸੀਲ ਕੀਤੇ ਆ, ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਲਾਉਂਗੇ?
ਓਕੇ, ਹਾਂਜੀ।
ਨਹੀਂ, ਜਿਹੜੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੀ ਅਠਾਹਠ ਐਫ ਦੇ ਐਨਡੀਪੀਐਸ ਐਕਟ ਤਹਿਤ ਜਿਹੜੀ ਪ੍ਰਾਪਰਟੀ ਫਰੀਜ਼ ਹੋ ਚੁੱਕੀ ਹੈਗੀ ਆ, ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫਰੀਜ਼ ਹੋ ਚੁੱਕੀ ਆ, ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ। ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀ ਜਿਹੜੀਆਂ ਜਿਹੜੀਆਂ ਸਮਗਲਰਸ ਨੇ ਬਣਾਈਆਂ ਹੈਗੀਆਂ ਇਲੀਗਲ ਤਰੀਕੇ ਨਾਲ ਜਿਹੜੀਆਂ, ਜਾਂ ਕੋਈ ਕਿਸੇ ਬਿਨਾਂ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ, ਜੋ ਇੱਕ ਲੀਗਲ ਵੇ ਹੈਗਾ, ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ।
ਸਰ, ਇੱਕ ਔਰਤ ਦਾ ਜਿਹੜੀ ਜਿਹਨੂੰ ਰੋਲ ਕੀਤਾ ਕਿ ਇਹਦਾ ਵੱਡਾ ਰੋਲ ਸੀ, ਇਹ ਵੇਚਦੀ ਵੀ ਸੀ ਕਿ ਲੈ ਕੇ ਜਾ ਕੇ ਉਸ ਨੂੰ ਕਰੀ ਸੀ,
ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ।
ਕਿਉਂਕਿ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਦਾ ਕੋਈ ਸ਼ੱਕ ਵੀ ਨਹੀਂ ਪੈਂਦਾ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲਾਗੇ ਆ, ਜ਼ਮੀਨ ਵੀ ਲਾਗੇ ਆ ਇਹਨਾਂ ਦੀ, ਤੇ ਉੱਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ, ਕੀ ਕਰਦੇ ਸੀ, ਉਹ ਸਾਰੀ ਪੁੱਛਗਿੱਛ ਜਿਹੜੀ ਆ ਰਿਮਾਂਡ ਦੇ ਦੌਰਾਨ, ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਇਨ ਵੇਚਦਾ ਚੁਸਤ ਚਲਾਕ ਆ, ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਇਨ ਇੱਥੇ ਸਮਗਲਿੰਗ ਕਰ ਰਹੇ ਆ, ਤੇ ਇਹਨਾਂ ਨੂੰ ਰਿਮਾਂਡ ਦੌਰਾਨ ਜਿਹੜਾ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਹੀ ਇਹ ਗੱਲਾਂ ਅੱਗੇ ਸਾਹਮਣੇ ਆਉਣਗੀਆਂ।
ਮਾਸਟਰਮਾਈਂਡ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜੀ ਸਾਰੀ, ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ, ਇਸ ਤੋਂ ਬਾਅਦ ਤੋਂ ਸਮਾਨ ਇੱਧਰ ਆ ਗਿਆ।
ਨਹੀਂ, ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ। ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਏ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਵੀ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ।
ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਕਾਟਲ ਜਿਹੜਾ ਬਸ
ਬਿਲਕੁਲ ਜੀ, ਇਹ ਇਹਦੇ 'ਚ ਆਪਣੇ ਜਲੰਧਰ ਦਿਹਾਤੀ ਦੀ ਬਹੁਤ ਵੱਡੀ ਕਾਮਯਾਬੀ ਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਆ ਵੀ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਰਤ ਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਉਹਦੇ ਕੋਲ ਹੀਰੋਇਨ ਚੁਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ, ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ।
ਪੁਲਿਸ ਵਾਸਤੇ ਵੀ ਕਾਫੀ ਔਖਾ ਹੁੰਦਾ ਹੈ ਜੀ ਲੜਕੀ ਨੂੰ ਜਾਂ ਜੀ ਔਰਤ ਨੂੰ ਨੋਮੀਨੇਟ ਕਰਨਾ, ਕਿਉਂਕਿ ਤੋਂ ਕਾਫੀ ਦਿੱਕਤ ਹੁੰਦੀ ਲੇਡੀਜ਼ ਦਾ ਸਮਾਨ, ਲੇਕਿਨ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ।
ਨਹੀਂ, ਬਿਲਕੁਲ ਜੀ, ਜਿਹੜਾ ਬੰਦਾ ਉਹਦੇ 'ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ, ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ, ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਸਰ ਹੋਊਗਾ ਔਰ ਇੱਦਾਂ ਹੀ ਉਹਨਾਂ 'ਤੇ ਕਾਰਵਾਈ ਚੱਲੂਗੀ।
ਜਿੱਦਾਂ ਵੀ ਕਿ ਦੱਸੋ, ਜਿਹੜਾ ਭਾਰਤ ਦਾ ਵਿੱਚ ਰਹਿੰਦੇ ਤੁਸੀਂ ਪਿਛਲੇ ਸਮੇਂ ਜਿਹੜੀ ਐਫ I R ਦਰਜ ਕੀਤੀ ਹੈ ਲੋਕੋਂ ਦੀ, ਕਾਫੀ ਹੈਰੋਇਨ ਵੱਡੀਆਂ ਰਿਕਵਰੀਆਂ ਨੇ, ਕੋਈ ਕਿਲੋ ਪੱਚੀ ਕਿਲੋ ਇਹਨਾਂ ਸਾਰਿਆਂ ਦਾ ਉਧਰ ਕੋਈ ਲਿੰਕ ਪਤਾ ਲੱਗਦਾ, ਜਦੋਂ ਇਹ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕਰਦੇ ਜੇ, ਚਲੋ ਇਹ ਤੇ ਤੁਸੀਂ ਨਵੇਂ ਫੜੇ ਜਾਂ ਪੁਰਾਣੀਆਂ, ਉਹ ਤੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ, ਕਿਸ ਤਰ੍ਹਾਂ ਦੇ?
ਬਿਲਕੁਲ ਜੀ, ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਐਨਾਲਿਸਿਸ ਹੁੰਦੇ ਆ ਜੀ, ਉਹਦੇ ਵਿੱਚੋਂ ਬਾਹਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ। ਪਰ ਉਹਦੇ ਨਾਲ ਇਹ ਹੈ ਵੀ ਸਿਰਫ ਨੰਬਰਿੰਗ ਦੇ ਉੱਤੇ ਹੀ ਸਾਡੀ ਜਿਹੜੀ ਤਫਤੀਸ਼ ਉੱਥੇ ਰਹਿ ਜਾਂਦੀ ਆ, ਕਿਉਂਕਿ ਉਹ ਪਾਕਿਸਤਾਨ ਬੈਠੇ ਆ। ਤੇ ਇਹ ਜਿਹੜੀ ਗੱਲ ਹੈਗੀ ਆ, ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ 'ਚ ਵੀ ਆਉਂਦੇ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ, ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ, ਉਹਦਾ ਆਹ ਨਾਂ ਹੈ, ਉਹਦਾ ਆਹ ਨਾਂ ਹੈ, ਉਹ ਜਿਹੜੀ ਚੀਜ਼ ਜਿਹੜੀ ਆ ਉਹ ਫਾਈਲ 'ਤੇ ਲਿਆਈ ਜਾਂਦੀ ਹੈ।
ਨਹੀਂ, ਜਿਹੜੇ ਗਾਗਰਮਲ ਵਾਲੇ ਆ, ਕਿੱਤੇ ਵਜੋਂ ਖੇਤੀ ਕਰਦੇ ਆ, ਬਾਰਡਰ ਦੇ ਲਾਗੇ ਜ਼ਮੀਨ ਆ ਇਹਨਾਂ ਦੀ ਜਾਂ ਕੋਈ ਹੋਰ ਧੰਦਾ ਕਰਦੇ ਆ?
ਸਰ, ਉਹ ਮੈਂ ਤਾਂ ਸਵਾਲ ਇਹ ਚੁੱਕਿਆ
ਖੇਤੀ ਹੈ ਜੀ ਇਹਨਾਂ ਦੀ।
ਖੇਤੀ ਕਰਦੇ ਆ, ਮਤਲਬ ਕਿ ਆਪਣੀ ਜ਼ਮੀਨ।
ਤਾਂ ਸਰ, ਇਹ ਮਹਿਲਾ ਦੇ ਨਾਲ ਹੋਰ ਵੀ ਮਹਿਲਾ ਸ਼ਾਮਲ ਹੈ ਜਿਹੜੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ, ਕਿਉਂਕਿ ਡਰੋਨ ਰਾਹੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਰੋਇਨ ਆ ਰਹੀ ਹੈ ਜੀ।
ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੇਡੀ ਕਾਬੂ ਕੀਤੀ ਗਈ ਹੈ, ਇਹੀ ਸਾਡੇ ਆਈ ਸਾਹਮਣੇ ਧਿਆਨ 'ਚ ਆਈ, ਜੋ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ 'ਤੇ ਵੀ ਨਿਗਾਹ ਰੱਖ ਰਹੇ ਹਾਂ ਵੀ ਜਿਹੜੀ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ, ਤੇ ਅਸੀਂ ਧਿਆਨ ਰੱਖ ਰਹੇ ਹਾਂ, ਅੱਗੇ ਜੋ ਵੀ ਕੋਈ ਇਹੋ ਜਿਹਾ ਕੰਮ ਕਰੂਗਾ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਕਿਉਂਕਿ ਇਹ ਇਹ ਤਸਕਰਾਂ ਦਾ ਜਿਹੜਾ ਤੁਸੀਂ ਮੈਂ ਜਿਹੜੇ ਤਸਕਰਾਂ ਦੇ ਨਾਮ ਤੁਹਾਡੇ ਸਾਹਮਣੇ ਹੁੰਦੇ ਆ, ਇਹ ਇਹ ਸਰ ਹਥਿਆਰਾਂ ਦੀ ਸਪਲਾਈ ਸੀ, ਉਹਨਾਂ ਦਾ ਨਾਮ ਕੋਈ ਮਿਲਦਾ ਕਿ ਹਾਂ ਉਸੇ ਬੰਦੇ ਨੇ ਭੇਜੇ ਆ? ਹਥਿਆਰ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਭੇਜਦੇ ਨੇ, ਉਹ ਹੈਰੋਇਨ ਭੇਜਦੇ ਨੇ, ਫਿਰ ਕਦੀ ਹਥਿਆਰ ਵੀ ਕਈ ਵਾਰੀ ਤੁਸੀਂ ਕਰਦੇ ਹੋ ਕਿ ਨਹੀਂ?
ਨਹੀਂ, ਇਹ ਇਹ ਕਈ ਵਾਰੀ ਸਿਮਿਲਰ ਹੁੰਦਾ ਜੀ ਵੀ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਂ ਆਉਂਦੇ ਆ ਤੇ ਉਸੇ ਬੰਦੇ ਦੇ ਹੀ ਹੀਰੋਇਨ ਸਮਗਲਰ ਦੇ ਵਿੱਚ ਵੀ ਨਾਂ ਆਉਂਦੇ ਆ।
Thank you, thank you sir.